ਉਹ ਸਰਦਾਰਾਂ ਦੀ ਏ ਧੀਏ ਜਰਾ ਸੋਚ ਕੇ, ਉਹ ਪੱਗ ਬੰਨਦਾ ਈ ਓ ਬਾਪੂ ਬੜੀ ਪੋਚ ਕੇ। ਉਹ ਖਿੱਲੀ ਇੱਜ਼ਤਾਂ ਦੀ ਜਦੋਂ ਕਿਤੇ ਉੱਡਦੀ, ਮਾਸ ਖਾਂਦੇ ਓ ਸ਼ਰੀਕ ਹੱਡੋਂ ਨੋਚ ਕੇ। ਉਹ ਵੀਰ ਛਾਤੀ ਚੌੜੀ ਕਰ ਪਿੰਡ ਘੁੰਮਦਾ, ਉਹ ਰੱਸੀ ਟਾਹਲੀ ਉੱਤੇ ਦਵੀਂ ਨਾ ਪਵਾ ਨੀ। ਉਹ ਲੱਡੂ ਵੰਡੇ ਸੀ ਨੀ ਧੀਏ ਤੇਰੀ ਜੰਮੀ ਤੋਂ ਧੀ, ਕਿਸੇ ਦੀ ਨਾ ਕੁੱਖ ਚ ਮਰਾ ਦੇਵੀਂ। ਉਹ ਲੱਡੂ ਵੰਡੇ ਸੀ ਨੀ ਧੀਏ ਤੇਰੀ ਜੰਮੀ ਤੋਂ ਧੀ, ਕਿਸੇ ਦੀ ਨਾ ਕੁੱਖ ਚ ਮਰਾ ਦੇਵੀਂ। ਸੋਹਣੇ ਰੰਗ ਜਿਹੀ ਸੋਹਣੀ ਸੋਚ ਕਰ ਲਈ, ਫੇਰ ਚਾਵੇਂ ਜਿੰਨਾ ਧੀਏ ਤੂੰ ਪੜ੍ਹ ਲਈ। ਉਹ ਇੱਥੇ ਘੁੰਮਦੇ ਨੇ ਵੈਸ਼ੀਆਂ ਦੇ ਵਗ ਨੀ, ਐਵੇਂ ਭਟਕ ਨਾ ਜਾਵੀਂ ਕਿਤੇ ਰਾਹ ਨੀ। ਉਹ ਲੱਡੂ ਵੰਡੇ ਸੀ ਨੀ ਧੀਏ ਤੇਰੀ ਜੰਮੀ ਤੋਂ ਧੀ, ਕਿਸੇ ਦੀ ਨਾ ਕੁੱਖ ਚ ਮਰਾ ਦੇਵੀਂ। ਉਹ ਲੱਡੂ ਵੰਡੇ ਸੀ ਨੀ ਧੀਏ ਤੇਰੀ ਜੰਮੀ ਤੋਂ ਧੀ, ਕਿਸੇ ਦੀ ਨਾ ਕੁੱਖ ਚ ਮਰਾ ਦੇਵੀਂ। ਮਿੱਟੀ ਵਿੱਚ ਰੁਲ ਜਾਂਦੇ ਖਾਨਦਾਨ ਵੀ, ਮਾੜੀ ਧੀ ਤੋਂ ਝੁੱਕ ਜਾਂਦੇ ਫੰਨੇ ਖਾਨ ਵੀ। ਮਿੱਟੀ ਵਿੱਚ ਰੁਲ ਜਾਂਦੇ ਖਾਨਦਾਨ ਵੀ, ਮਾੜੀ ਧੀ ਤੋਂ ਝੁੱਕ ਜਾਂਦੇ ਫੰਨੇ ਖਾਨ ਵੀ। ਉਹ ਦਾਗ ਪੱਗਾਂ ਵਾਲੇ ਧੋਤਿਆਂ ਨਾ ਲੱਥਦੇ, ਲੱਖ ਧੋਬੀ ਕੋਲੋਂ ਲਈਏ ਜਾਂ ਧਵਾ ਨੀ। ਉਹ ਲੱਡੂ ਵੰਡੇ ਸੀ ਨੀ ਧੀਏ ਤੇਰੀ ਜੰਮੀ ਤੋਂ ਧੀ, ਕਿਸੇ ਦੀ ਨਾ ਕੁੱਖ ਚ ਮਰਾ ਦੇਵੀਂ। ਉਹ ਲੱਡੂ ਵੰਡੇ ਸੀ ਨੀ ਧੀਏ ਤੇਰੀ ਜੰਮੀ ਤੋਂ ਧੀ, ਕਿਸੇ ਦੀ ਨਾ ਕੁੱਖ ਚ ਮਰਾ ਦੇਵੀਂ। ਵੇਖੀਂ ਕਿਤੇ ਮੱਤ ਤੇ ਨਾ ਪੈ ਜੇ ਪੜਦਾ, ਜੰਮਣੋਂ ਜਮਾਨਾ ਤਾਈਓ ਧੀ ਡਰਦਾ। ਵੇਖੀਂ ਕਿਤੇ ਮੱਤ ਤੇ ਨਾ ਪਾ ਲਈਂ ਪੜਦਾ, ਜੰਮਣੋਂ ਜਮਾਨਾ ਤਾਈਓ ਧੀ ਡਰਦਾ। ਉਹ ਬਾਪ ਪੰਜ ਸੱਤ ਸਾਲ ਵੱਧ ਜੀ ਲੂਗਾ, ਤੇਰਾ ਚਾਵਾਂ ਨਾਲ ਕਰੂਗਾ ਵਿਆਹ ਨੀ। ਉਹ ਲੱਡੂ ਵੰਡੇ ਸੀ ਨੀ ਧੀਏ ਤੇਰੀ ਜੰਮੀ ਤੋਂ ਧੀ, ਕਿਸੇ ਦੀ ਨਾ ਕੁੱਖ ਚ ਮਰਾ ਦੇਵੀਂ। ਉਹ ਲੋਹੜੀ ਵੰਡੀ ਸੀ ਨੀ ਧੀਏ ਤੇਰੀ ਜੰਮੀ ਤੋਂ ਧੀ, ਕਿਸੇ ਦੀ ਨਾ ਕੁੱਖ ਚ ਮਰਾ ਦੇਵੀਂ। ਕਿੱਸਿਆਂ ਚ ਸੱਸੀ ਪੁੰਨੂ ਸੋਹਣੇ ਲੱਗਦੇ, ਕੋਈ ਵੀ ਨਾ ਚਾਵੇ ਮੇਰੇ ਹੀਰ ਜੰਮ ਪਏ। ਕਿੱਸਿਆਂ ਚ ਸੱਸੀ ਪੁੰਨੂ ਸੋਹਣੇ ਲੱਗਦੇ, ਕੋਈ ਵੀ ਨਾ ਚਾਵੇ ਮੇਰੇ ਹੀਰ ਜੰਮ ਪਏ। ਮਾਨੇ ਪੁਰੀਏ ਨੇ ਦਿਲ ਵਾਲੀ ਦੱਸਤੀ, ਜਿਉਂਦੀ ਰਹਿ ਧੀਏ ਇੱਜ਼ਤਾਂ ਕਮਾ ਨੀ। ਉਹ ਲੱਡੂ ਵੰਡੇ ਸੀ ਨੀ ਧੀਏ ਤੇਰੀ ਜੰਮੀ ਤੋਂ ਧੀ, ਕਿਸੇ ਦੀ ਨਾ ਕੁੱਖ ਚ ਮਰਾ ਦੇਵੀਂ। ਲੋਹੜੀ ਵੰਡੀ ਸੀ ਨੀ ਧੀਏ ਤੇਰੀ ਜੰਮੀ ਤੋਂ ਧੀ, ਕਿਸੇ ਦੀ ਨਾ ਕੁੱਖ ਚ ਮਰਾ ਦੇਵੀਂ। Thank you.